ਹਾਂਜੀ, ਨਮਸਕਾਰ ਸਾਰੇ ਸਾਥੀਆਂ ਨੂੰ ਔਰ ਪਿਆਰ ਭਰੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਔਰ ਚੜ੍ਹਦੀ ਕਲਾ 'ਚ ਹੋਵੋਗੇ ਔਰ ਸਾਰਿਆਂ ਨੂੰ ਮੈਸੇਜ ਲੱਗ ਚੁੱਕਿਆ ਹੋਣਾ, ਉੱਨੀ ਜੂਨ ਦਿਨ ਬੁੱਧਵਾਰ ਨੂੰ ਜੋ ਆਪਣਾ ਪ੍ਰੋਟੈਸਟ, ਪੀਸਫੁਲ ਪ੍ਰੋਟੈਸਟ ਹੋਣ ਜਾ ਰਿਹਾ ਫਾਜ਼ਿਲਕਾ, ਔਰ ਸਾਢੇ ਨੌ ਵਜੇ ਪ੍ਰਤਾਪ ਬਾਗ ਸਾਰਿਆਂ ਨੇ ਪਹੁੰਚਣਾ ਹੈ ਔਰ ਸਾਰਿਆਂ ਨੇ ਆਪੋ ਆਪਣੀ ਰਿਸਪੌਂਸੀਬਿਲਟੀ ਸਮਝ ਕੇ ਹਾਜ਼ਰੀ ਲਵਾਉਣੀ ਹੈ, ਕਿਉਂਕਿ ਜੋ ਕੁਛ ਹੋਣਾ ਹੈ ਤੁਹਾਡੇ ਇਕੱਠ ਨਾਲ ਹੀ ਹੋਣਾ ਹੈ। ਮੈਂ ਪਹਿਲੇ ਵੀ ਗੱਲਬਾਤ ਕਰ ਚੁੱਕਿਆ ਕਿ ਪੇਪਰ ਜੋ ਹੋਣਾ ਹੈ ਉਹ ਤੁਹਾਡੀ ਸਪੋਰਟ ਨਾਲ ਹੀ ਹੋਣਾ ਹੈ, ਕਿਉਂਕਿ ਇਤਿਹਾਸ ਗਵਾਹ ਹੈ, ਜਿੰਨੇ ਹੀ ਪੇਪਰ ਪਿੱਛੇ ਹੋਏ ਨੇ ਸਾਰੇ ਪ੍ਰੋਟੈਸਟ ਨਾਲ ਹੀ ਹੋਏ ਨੇ, ਕਿਉਂਕਿ ਸਰਕਾਰ ਨਹੀਂ ਚਾਹੁੰਦੀ ਕਿ ਤੁਹਾਡਾ PSTET ਹੋਏ, ਕਿਉਂਕਿ ਪਿੱਛੇ ਉਹਨਾਂ ਨੇ ਛੱਬੀ ਮਈ ਦੀ ਡੇਟ ਦਿੱਤੀ ਸੀ, ਛੱਬੀ ਮਈ ਵੀ ਨਿਕਲ ਗਿਆ, ਵੋਟਾਂ ਵੀ ਪੈ ਗਈਆਂ, ਸਰਕਾਰ ਵੀ ਬਣ ਗਈ ਹੈ। ਤੇ ਹੁਣ ਸਾਰਿਆਂ ਨੂੰ ਇਕਜੁੱਟ ਹੋਣਾ ਪੈਣਾ ਹੈ, ਇੱਕੋ ਪਲੇਟਫਾਰਮ 'ਤੇ ਸਾਰਿਆਂ ਨੂੰ ਇਕੱਠਾ ਹੋਣਾ ਪੈਣਾ ਹੈ, ਤਾਂ ਹੀ ਜਾ ਕੇ PSTET ਹੋਏਗਾ। ਕਿਉਂਕਿ ਮੈਂ ਫਸਟ ਦਿਨ ਤੋਂ ਇੱਕੋ ਹੀ ਗੱਲ ਕਹਿੰਦਾ ਆ ਰਿਹਾ ਕਿ ਤੁਹਾਡੀ ਸਪੋਰਟ ਤੋਂ ਬਿਨਾਂ ਜਿਹੜੀ ਯੂਨੀਅਨ ਹੈ ਉਹ ਬਿਲਕੁਲ ਹੀ, ਜਿਵੇਂ ਕਹਿੰਦੇ ਨੇ, ਖਾਲੀ ਡੱਬੇ ਵਾਂਗੂ ਹੈ। ਜਦੋਂ ਤੁਸੀਂ ਸਾਰੇ ਇਕੱਠੇ ਹੋ ਗਏ, ਕਿਉਂਕਿ ਸਰਕਾਰ ਹਮੇਸ਼ਾ ਇਕੱਠ ਤੋਂ ਡਰਦੀ ਹੈ। ਕਿਉਂਕਿ ਮੈਂ ਫਸਟ ਦਿਨ ਤੋਂ ਹੀ ਇਹ ਗੱਲ ਮੈਂ ਕਹਿੰਦਾ ਆ ਰਿਹਾ ਕਿ ਤੁਹਾਡੀ ਸਪੋਰਟ ਤੋਂ ਬਿਨਾਂ ਯੂਨੀਅਨ ਕਿਸੇ ਵੀ ਕੰਮ ਦੀ ਨਹੀਂ ਹੈ। ਕਿਉਂਕਿ ਚਲੋ ਆਪਣੇ ਸਾਥੀ ਹੈਗੇ ਨੇ ਸੱਤ ਅੱਠ ਜਿਹੜੇ ਵਰਕ ਕਰ ਰਹੇ ਨੇ, ਬਹੁਤ ਵਧੀਆ ਗੱਲ ਆ, ਦਿਨ ਰਾਤ ਮਿਹਨਤ ਕਰ ਰਹੇ ਨੇ, ਕਿਉਂਕਿ ਆਪਾਂ ਫਿਰ ਵੀ ਘਰਾਂ 'ਚ ਬੈਠੇ ਹਾਂ। ਕਿਉਂਕਿ ਆਪਣਾ ਇੰਨਾ ਤਾਂ ਫਰਜ਼ ਬਣਦਾ ਹੈ ਕਿ ਆਪਾਂ ਇੱਕ ਦਿਨ ਆਪਣੀ ਲਾਈਫ ਲਈ ਕੱਢ ਲਈਏ, ਕਿਉਂਕਿ ਪਿਛਲੇ ਪੰਦਰਾਂ ਮੰਥ ਹੋ ਗਏ ਆਪਾਂ ਨੂੰ ਤਿਆਰੀ ਕਰਦੇ ਨੂੰ, ਕਿਉਂਕਿ ਆਪਣੀ ਆਰਥਿਕ ਲੁੱਟ ਵੀ ਹੋ ਰਹੀ ਹੈ, ਕਿੰਨੀਆਂ ਫੀਸਾਂ ਆਪਾਂ ਭਰ ਰਹੇ ਹਾਂ। ਸਪੋਜ਼ ਕਰੋ ਕਿ ਅਗਰ ਆਪਣਾ PSTET ਨਹੀਂ ਹੁੰਦਾ ਤੇ ਆਪਣੀ ਜਿਹੜੀ ਮਿਹਨਤ ਕੀਤੀ ਉਹ ਮਿੱਟੀ ਹੋ ਜਾਣੀ ਹੈ, ਕਿਉਂਕਿ ਤੁਸੀਂ ਆਪਣੇ ਆਪ ਨੂੰ ਕਦੋਂ ਤੱਕ ਮੋਟਿਵ ਰੱਖੋਗੇ, ਠੀਕ ਹੈ, ਆਪਣੇ ਆਪ ਨੂੰ ਕਦੋਂ ਤੱਕ ਤਿਆਰ ਰੱਖੋਗੇ ਪੇਪਰ ਲਈ? ਆਖਿਰ ਤਾਂ ਸਟੱਡੀ ਛੱਡਣੀ ਪੈਣੀ ਹੈ, ਕਿਉਂਕਿ ਬੰਦਾ ਬੋਰਿੰਗ ਹੋ ਜਾਂਦਾ ਜਦੋਂ ਸਾਹਮਣੇ ਆਪਣੇ ਟਾਰਗੇਟ ਹੀ ਨਾ ਹੋਏਗਾ ਤੇ ਆਪਾਂ ਸਟੱਡੀ ਕਰਕੇ ਕੀ ਕਰਾਂਗੇ? ਸਟੱਡੀ ਕਰਨ ਦਾ ਉਦੋਂ ਇੰਟਰਸਟ ਆਉਂਦਾ ਹੈ ਜਦੋਂ ਸਾਹਮਣੇ ਨੋਟੀਫਿਕੇਸ਼ਨ ਹੋਏ, ਪੇਪਰ ਦੀ ਡੇਟ ਹੋਏ, ਫਿਰ ਬੰਦਾ ਦਿਨ ਰਾਤ ਮਿਹਨਤ ਕਰਦਾ। ਚਲੋ ਮਿਹਨਤ ਕਰਨੀ ਵੀ ਜ਼ਰੂਰੀ ਹੈ, ਕਿਉਂਕਿ ਹਰ ਇੱਕ ਦੀਆਂ ਉਮੀਦਾਂ ਹੈਗੀਆਂ ਨੇ ਕਿ ਅਸੀਂ ਈਟੀਟੀ ਜਾਂ ਬੀਐਡ ਕੀਤੀ ਹੈ, ਕੱਲ੍ਹ ਨੂੰ ਅਸੀਂ ਟੀਚਰ ਬਣਨਾ ਹੈ। ਔਰ ਚੰਗੇ ਟੀਚਰ ਦੀ ਇਹ ਨਿਸ਼ਾਨੀ ਹੈ ਕਿ ਉਹ ਯੂਨੀਅਨ ਨੂੰ ਸਪੋਰਟ ਕਰੋ। ਜਿਹੜੇ ਕੈਂਡੀਡੇਟ ਦੂਰ ਬੈਠੇ ਨੇ, ਚਲੋ ਫਾਈਨੈਂਸ਼ੀਅਲ ਸਪੋਰਟ ਕਰ ਦੇਣ, ਪਰ ਜਿਹੜੇ ਲੋਕਲ ਕੈਂਡੀਡੇਟ ਹੈਗੇ ਨੇ ਉਹ ਸਾਰੇ ਜਣੇ ਪਹੁੰਚੋ ਅਬੋਹਰ, ਫਾਜ਼ਿਲਕਾ, ਜਲਾਲਾਬਾਦ ਵਾਲੇ, ਕਿਉਂਕਿ ਅਗਰ ਤੁਸੀਂ ਉਹਦਾ ਤਿੰਨ ਚਾਰ ਸੌ ਕੈਂਡੀਡੇਟ ਨਹੀਂ ਹੁੰਦੇ ਤਾਂ ਫਿਰ ਪੇਪਰ ਮੁਸ਼ਕਲ ਹੋ ਜਾਣਾ ਹੈ। ਮੇਰੀ ਵਾਰ-ਵਾਰ ਇਹੀ ਅਪੀਲ ਹੈ ਕਿ ਪਲੀਜ਼ ਸਾਰੇ ਜਣੇ ਸਪੋਰਟ ਕਰੋ, ਕਿਉਂਕਿ ਤੁਹਾਡੀ ਸਪੋਰਟ ਨਾਲ ਹੀ ਸਭ ਕੁਝ ਹੋਣਾ ਹੈ। ਔਰ ਮੈਂ ਲਾਸਟ 'ਚ ਇਹੀ ਕਹਾਂਗਾ ਕਿ ਸਾਢੇ ਨੌ ਵਜੇ ਪ੍ਰਤਾਪ ਬਾਗ ਫਾਜ਼ਿਲਕਾ ਪਲੀਜ਼ ਸਾਰੇ ਜਣੇ ਪਹੁੰਚ ਜਾਇਓ ਜੇ, ਕਿਉਂਕਿ ਤੁਹਾਡੇ ਇਕੱਠ ਨੇ ਤੁਹਾਡੀ ਆਵਾਜ਼ ਨੂੰ ਪਹੁੰਚਾਉਣਾ ਹੈ ਪੰਜਾਬ ਸਰਕਾਰ, ਡਿਪਾਰਟਮੈਂਟ, ਐਜੂਕੇਸ਼ਨ ਮਿਨਿਸਟਰ ਤੱਕ, ਤਾਂ ਹੀ ਜਾ ਕੇ PSTET ਹੋਏਗਾ।